ਅਸੀਂ ਇਕੱਲੇ ਜਿਹੜਾ ਆਪਣਾ ਸਿਰ ਵਢਾ ਸਕਦੇ ਹਾਂ। ਆਈ ਮੈਂ ਕਹਿਣਾ ਚਾਹੁੰਦਾ, ਆਪਾਂ ਸਮਝਦੇ ਨਹੀਂ, ਆਪਾਂ ਲਾਰਿਆਂ ਚ ਆ ਜਾਂਦੇ ਹਾਂ, ਗੱਲਾਂ ਚ ਆ ਜਾਂਦੇ ਹਾਂ, ਇਹਨਾਂ ਦੀਆਂ ਝੂਠੀਆਂ ਗਰੰਟੀਆਂ ਚ ਆ ਜਾਂਦੇ ਹਾਂ। ਆ ਜਿਹੜੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਹੈ, ਇਕੱਲਾ ਰਾਜ ਕਰਨ ਵਾਸਤੇ ਆਉਂਦੇ ਹੈ, ਸੇਵਾ ਕਰਨ ਵਾਸਤੇ ਨਹੀਂ। ਸੇਵਾ ਉਹ ਕਰਦਾ ਜਿਹਨੂੰ ਦਰਦ ਹੋਏ, ਜਿਹਨੂੰ ਪੰਜਾਬ ਨਾਲ ਲਗਾਅ ਹੋਏ, ਕੌਮ ਨਾਲ ਲਗਾਅ ਹੋਏ, ਜਿਹੜਾ ਆਪਣੇ ਪੰਜਾਬ ਨੂੰ ਆਪਣਾ ਘਰ ਸਮਝੇ। akali dal punjab ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ, ਤੁਹਾਡੇ ਵਾਸਤੇ ਹੈ। ਆ ਕਾਂਗਰਸੀ, ਆ ਝਾੜੂ ਵਾਲੇ, ਆ ਬੀਜੇਪੀ, ਇਹਨਾਂ ਦਾ ਕੋਈ ਲਗਾਅ ਪੰਜਾਬ ਨਾਲ ਨਹੀਂ। ਇਹਨਾਂ ਨੂੰ ਹੁਕਮ ਆਉਂਦੇ ਆ ਦਿੱਲੀ ਦੇ, ਇਹਨਾਂ ਦੇ ਹੁਕਮਰਾਨਾਂ ਤੋਂ। ਜੋ ਦਿੱਲੀ ਦੀਆਂ ਪਾਰਟੀਆਂ ਕਹਿੰਦੀਆਂ ਉਹੀ ਕਰਦੀਆਂ। ਇਹਨਾਂ ਦੇ ਪ੍ਰਧਾਨ ਕਹਿੰਦੇ ਦਿੱਲੀ ਬੈਠੇ। ਅਸੀਂ ਇਕੱਲੇ ਜਿਹੜਾ ਆਪਣਾ ਸਿਰ ਵਢਾ ਸਕਦੇ ਹਾਂ। ਆਈ ਮੈਂ ਕਹਿਣਾ ਚਾਹੁੰਦਾ, ਆਪਾਂ ਸਮਝਦੇ ਨਹੀਂ, ਆਪਾਂ ਲਾਰਿਆਂ ਚ ਆ ਜਾਂਦੇ ਹਾਂ, ਗੱਲਾਂ ਚ ਆ ਜਾਂਦੇ ਹਾਂ, ਇਹਨਾਂ ਦੀਆਂ ਝੂਠੀਆਂ ਗਰੰਟੀਆਂ ਚ ਆ ਜਾਂਦੇ ਹਾਂ। ਆਪਾਂ 10 ਸਾਲ ਆਪਣੇ, 8 ਸਾਲ ਬਰਬਾਦ ਕਰਤੇ ਆਪਣੇ। ਆਹ ਦੇਖ ਲਓ, 8 ਸਾਲ ਆਪਣੇ ਤੋਂ ਅੱਗੇ ਵੱਧ ਗਏ ਹਰਿਆਣਾ, ਆਪਣੇ ਤੋਂ ਅੱਗੇ ਵੱਧ ਗਿਆ ਯੂਪੀ। ਜਿਹੜੇ ਲੋਕ ਅੱਜ ਯੂਪੀ ਜਾ ਕੇ ਦੇਖੋ ਕਿੰਨੀ ਤਰੱਕੀ ਹੋ ਗਈ, ਬਿਹਾਰ 'ਚ ਹੋ ਰਹੀ ਹੈ। ਹੌਲੀ ਹੌਲੀ ਜਿਹੜੇ ਲੋਕ ਯੂਪੀ ਬਿਹਾਰ ਤੋਂ ਇੱਥੇ ਆਉਂਦੇ ਸੀ ਉਹ ਆਉਣੇ ਬੰਦ ਹੋ ਜਾਣਗੇ। ਅੱਜ ਆਪਣੇ ਲੋਕ ਬਾਹਰ ਭੱਜ ਰਹੇ, ਕਿਉਂ ਭੱਜ ਰਹੇ ਹੈ? ਉੱਥੇ ਦਿਹਾੜੀਆਂ ਕਰਦੇ ਐ, ਉੱਥੇ ਖੇਤਾਂ 'ਚ ਕੰਮ ਕਰਦੇ ਐ, ਉੱਥੇ ਨਾਲੀਆਂ ਸਾਫ਼ ਕਰਦੇ ਐ, ਬਾਥਰੂਮ ਸਾਫ਼ ਕਰਦੇ ਐ। ਕਿਉਂ? ਕਿਉਂਕਿ ਇੱਥੇ ਉਹਨਾਂ ਵਾਸਤੇ ਤਰੱਕੀ ਨਹੀਂ ਕਰਾਈ। ਜਿਹੜੀਆਂ ਗੱਡੀਆਂ ਕੰਮ ਸ਼ੁਰੂ ਕੀਤੇ ਸੀ ਸਾਰੇ ਰੁਕ ਗਏ ਐ। ਜਿਹੜੀਆਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ, ਦੇਖੋ ਮੁੱਖ ਦਿੱਲੀੋਂ ਗਡਕਰੀ ਦੀ ਚਿੱਠੀ ਆਈ ਹੈ ਕਿ ਮੈਂ ਜਿਹੜੇ ਸੜਕਾਂ ਦੇ ਪ੍ਰੋਜੈਕਟ ਬਣਾ ਰਿਹਾ, ਜਿਹੜੇ ਅਕਾਲੀ ਸਰਕਾਰ ਨੇ ਮਨਜ਼ੂਰ ਕੀਤੇ ਸੀ, ਅੱਜ ਮੈਂ ਬੰਦ ਕਰ ਰਿਹਾ ਕਿਉਂਕਿ ਝਾੜੂ ਵਾਲੇ ਨੇ ਗੰਦ ਪਾਇਆ। ਆਪਣੀ ਫੋਟੋ ਲਾਉਣ ਪਿੱਛੇ ਆ ਜਿਹੜੇ ਇਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਹੈ, ਕਿਹੜਾ ਮੁਹੱਲਾ ਕਲੀਨਿਕ ਹੈ? ਆਪਣੇ ਸੇਵਾ ਕੇਂਦਰਾਂ ਦੇ ਉੱਤੇ ਆਪਣੀ ਫੋਟੋ ਲਾਤੀ, ਉਹਨੂੰ ਨਾਂ ਦੇਤਾ ਮੁਹੱਲਾ ਕਲੀਨਿਕ। ਪਿੰਡਾਂ ਦੇ ਡਾਕਟਰਾਂ ਨੂੰ ਕੱਢ ਕੇ ਪਿੰਡਾਂ ਚੋਂ ਉਸ ਕਲੀਨਿਕ 'ਚ ਬਿਠਾਤਾ। ਜਿਹੜੇ ਪਿੰਡਾਂ ਦੀਆਂ ਡਿਸਪੈਂਸਰੀਆਂ ਦਵਾਈਆਂ ਸੀ ਕੱਢ ਕੇ ਉੱਥੇ ਭੇਜ ਦਿੱਤੀਆਂ, ਆਪਣੀ ਫੋਟੋ ਲਾਤੀ। ਸੈਂਟਰ ਨੇ ਕਿਹਾ ਕਿ ਅਸੀਂ ਪੈਸਾ ਦੇ ਰਹੇ ਹਾਂ, ਆਪਣੀ ਫੋਟੋ ਲਾਉਣੀ ਬੰਦ ਕਰ। ਕਹਿੰਦਾ ਮੈਂ ਲਾਉਣੀ ਆਪਣੀ ਫੋਟੋ। ਅੱਜ 1000 ਕਰੋੜ ਰੁਪਇਆ ਬੰਦ ਪਿਆ ਹੋਣਾ, ਹਰ ਸਾਲ 1000 ਕਰੋੜ ਜਿਹੜੀ ਤੁਹਾਡੀ ਸਿਹਤ ਵਾਸਤੇ ਆਉਣਾ ਸੀ।
ਇਹ ਜੇ ਅਨੇਕਾਂ ਐਗਜ਼ਾਮਪਲ ਹੈ ਕਿ ਇਸ ਝਾੜੂ ਵਾਲੀ ਸਰਕਾਰ ਨੇ ਕਿਵੇਂ ਪੰਜਾਬ ਨੂੰ ਬਰਬਾਦ ਕਰ ਦਿੱਤਾ, ਕਿਵੇਂ ਕਾਂਗਰਸ ਨੇ 5 ਸਾਲ ਆਪਾਂ ਨੂੰ ਪਿੱਛੇ ਧੱਕ ਦਿੱਤਾ। ਤੁਸੀਂ ਜਾਣਦੇ ਹੋ, ਯਾਦ ਕਰੋ, ਬਾਦਲ ਸਾਹਿਬ ਮੁੱਖ ਮੰਤਰੀ ਸੀ, ਮੈਂ ਉਪ ਮੁੱਖ ਮੰਤਰੀ ਸੀ। ਹਰ ਦੂਜੇ ਦਿਨ ਕੋਈ ਸੜਕ ਬਣ ਰਹੀ ਹੈ, ਕੋਈ ਪੁਲ ਬਣ ਰਿਹਾ ਹੈ, ਕੋਈ ਸਕੂਲ ਬਣ ਰਿਹਾ ਹੈ, ਕੋਈ ਫੈਕਟਰੀ ਲੱਗ ਰਹੀ ਹੈ। ਪਹਿਲੇ ਯਾਦ ਕਰੋ ਕਿੰਨੇ ਰੇਲਵੇ ਫਾਟਕ ਤੁਸੀਂ ਦੇਖਦੇ ਹੁੰਦੇ ਸੀ, ਅੱਜ ਕੋਈ ਦਿਖਦਾ ਰੇਲਵੇ ਫਾਟਕ? ਮੈਨੂੰ ਯਾਦ ਹੈ, ਮੈਂ ਇੱਕ ਦਿਨ ਜਦੋਂ ਉਪ ਮੁੱਖ ਮੰਤਰੀ ਬਣਿਆ ਤੇ ਮੈਂ ਮਹਿਕਮੇ ਵਾਲਿਆਂ ਨੂੰ ਬੁਲਾਇਆ। ਮੈਂ ਕਿਹਾ ਯਾਰ ਬਹੁਤ ਜ਼ਿਆਦਾ ਰੇਲਵੇ ਫਾਟਕ ਹੈ, ਲੋਕੀ ਬੜੇ ਦੁੱਖ ਹੈ, ਮੈਨੂੰ ਦੱਸੋ ਕਿੰਨੇ ਰੇਲਵੇ ਫਾਟਕਾਂ ਤੇ ਆਪਾਂ ਪੁਲ ਬਣਾ ਸਕਦੇ ਆ? ਕਹਿੰਦੇ 190 ਪੁਲ ਬਣਾਉਣੇ ਪੈਣੇ ਆ। ਮੈਂ ਉਸੇ ਦਿਨ ਦਸਤਖਤ ਕਰਕੇ ਸਾਰੇ ਮਨਜ਼ੂਰ ਬਣਾ ਤੇ। ਹੁਣ ਦੱਸੋ ਕਿਤੇ ਦੇਖਿਆ ਕਿਤੇ? ਅੱਜ ਤੁਸੀਂ ਚੰਡੀਗੜ੍ਹ ਜਾਂਦੇ ਹੋ, ਲੁਧਿਆਣੇ ਜਾਂਦੇ ਹੋ, ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਹੋ, ਲੁਧਿਆਣੇ ਤੋਂ ਮੋਗੇ ਜਾਂਦੇ ਹੋ, ਚੰਡੀਗੜ੍ਹ ਤੋਂ ਬਠਿੰਡੇ ਜਾਂਦੇ ਹੋ, ਪਠਾਨਕੋਟ ਤੋਂ ਅੰਮ੍ਰਿਤਸਰ ਆਉਂਦੇ ਹੋ, ਅੰਮ੍ਰਿਤਸਰ ਤੋਂ ਤੁਸੀਂ ਬਠਿੰਡੇ ਜਾਂਦੇ ਹੋ। ਸੜਕਾਂ ਦੇਖੀਆਂ? ਅੱਜ ਜਿਹੜੀ ਬਿਜਲੀ ਹੈ, ਜੇ ਅਕਾਲੀ ਦਲ ਉਹ ਥਰਮਲ ਪਲਾਂਟ ਨਾ ਬਣਾਉਂਦਾ, ਅੱਜ ਗਰਮੀ ਮਰ ਜਾਣਾ ਸੀ ਤੁਸੀਂ। ਉਦੋਂ ਬੜੇ ਕਹਿੰਦੇ ਸੀ ਕਿ ਅਸੀਂ ਇਹਦਾ ਇਨਕੁਆਇਰੀ ਕਰਾਵਾਂਗੇ। ਮੈਂ ਕਿਹਾ ਕਰਾ ਲਓ। ਕਿਉਂ ਨਹੀਂ ਕਰਾਉਂਦੇ? ਕਿਉਂਕਿ ਉਹਨੂੰ ਪਤਾ ਹੈ ਡੱਕਾ ਤਾਂ ਤੋੜਨਾ ਨਹੀਂ। ਸਭ ਤੋਂ ਸਸਤੇ ਅਸੀਂ ਥਰਮਲ ਪਲਾਂਟ ਬਣਾਏ, ਜਿਹਦੇ ਕਰਕੇ ਅੱਜ ਪੰਜਾਬ ਬਚਿਆ ਪਿਆ ਹੈ। ਪਿਛਲੇ 7 ਸਾਲਾਂ 'ਚ ਇੱਕ ਨਵਾਂ ਬਿਜਲੀ ਦਾ ਯੂਨਿਟ ਨਵਾਂ ਨਹੀਂ ਬਣਾਇਆ ਇਹਨਾਂ ਨੇ। ਜੋ ਕੁਝ ਬਣਿਆ ਸਾਰਾ ਅਕਾਲੀ ਦਲ ਦੀ ਸਰਕਾਰਾਂ ਨੇ ਬਣਾਇਆ। ਹੁਣ ਅਗਲੇ ਸਾਲਾਂ 'ਚ ਦੇਖ ਲਓ ਕਿਵੇਂ ਕੱਟ ਲੱਗਣਾ ਹੈ, ਕਿਉਂਕਿ ਇਹਨਾਂ ਨੇ ਤਾਂ ਕੁਝ ਕੀਤਾ ਹੀ ਨਹੀਂ। ਮੈਨੂੰ ਦੁੱਖ ਹੁੰਦਾ ਜਦੋਂ ਸੇਵਾ ਕੇਂਦਰ ਮੈਂ ਬਣਾਏ ਤੁਹਾਡੇ ਪਿੰਡਾਂ 'ਚ, ਬੰਦ ਕਰ ਦਿੱਤੇ ਇਹਨਾਂ ਨੇ। ਜਿਹੜੀ ਮੁਫਤ ਦਵਾਈ ਦੀ ਦੁਕਾਨਾਂ ਸੀ ਬਣਾਈਆਂ ਸਰਕਾਰੀ ਹਸਪਤਾਲਾਂ ਦੇ ਨਾਲ, ਬੰਦ ਕਰ ਦਿੱਤੀਆਂ ਇਹਨਾਂ ਨੇ। ਅੱਜ ਤਨਖਾਹਾਂ ਆਉਂਦੀਆਂ ਨਹੀਂ ਮੁਲਾਜ਼ਮਾਂ ਦੀਆਂ। ਮੇਰੇ ਕੋਲੇ ਮੁਲਾਜ਼ਮ ਆਏ, 20-20 ਦਿਨ ਹੋ ਜਾਂਦੇ ਐ, ਤਨਖਾਹ ਨਹੀਂ ਆਉਂਦੀ। ਕੋਈ ਸਰਕਾਰ ਲੱਗਦੀ ਹੈਗੀ ਤੇ ਫਿਰ ਕਿਉਂ ਨਹੀਂ ਜਾਗਦੇ ਆਪਾਂ? ਕੀ ਆਪਾਂ 5 ਸਾਲ ਹੋਰ ਖਰਾਬ ਕਰਨੇ ਆ? 10 ਸਾਲ ਜ਼ਿੰਦਗੀ ਦੇ ਖਰਾਬ ਹੋ ਗਏ। ਜਿਹੜਾ 20 ਸਾਲ ਦਾ ਬੱਚਾ ਸੀ 30 ਸਾਲ ਦਾ ਹੋ ਜਾਣਾ ਹੈ, 30 ਸਾਲ ਵਾਲਾ 40 ਸਾਲ ਦਾ ਹੋਣਾ ਹੈ। ਜੇ 5 ਸਾਲ ਹੋਰ ਖਰਾਬ ਕਰਦੇ ਤੇ ਫਿਰ ਆਪਾਂ ਨੂੰ ਕੋਈ ਨਹੀਂ ਬਚਾ ਸਕਦਾ।